ਬਹੁਤ ਵੱਡੀ ਖਬਰ ਹੈ ਜਿਵੇਂ ਕਿ ਕਰਨਲ ਦੀ ਪਤਨੀ ਦਾ ਇੱਕ ਸ਼ਖਸ ਪਿੱਛਾ ਕਰਦਾ ਆ ਰਿਹਾ ਸੀ ਔਰ ਰੈਕੀ ਕਿਵੇਂ ਹੁੰਦੀ ਹੈ ਪੂਰੀ ਖਬਰ ਤੁਹਾਡੇ ਸਾਹਮਣੇ ਤਰਾਂਗੇ ਬਿਲਕੁਲ ਤਾਜ਼ਾ ਅਪਡੇਟ ਆ ਚੁੱਕੀ ਹੈ ਯਾਨੀ ਕਰਨਲ ਸਾਹਿਬ ਦੇ ਪਰਿਵਾਰ ਨੂੰ ਪਹਿਲਾਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਜਿਹੜਾ ਕਿ ਸੰਧੂ ਆ ਉਹਨੂੰ ਵੀ ਬਹੁਤ ਵੱਡੀਆਂ-ਵੱਡੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਤੇਰੀ ਗੱਡੀ ਦੇ ਵਿੱਚ ਅਸਲਾ ਰਖਵਾ ਸਕਦੀ ਹੈ ਪੁਲਿਸ ਜਾਂ ਫਿਰ ਤਾਨੂੰ ਕੋਈ ਛੇੜਛਾੜ ਮਾਮਲੇ ਦੇ ਵਿੱਚ ਗਿਰਦਾ ਕਰ ਸਕਦੀ ਹੈ ਔਰ ਦੂਜੀ ਖਬਰ ਇਹ ਆ ਜਾਂਦੀ ਹੈ ਕਿ ਕਰਨਲ ਸਾਹਿਬ ਦੀ ਪਤਨੀ ਕਰਨਸਾਲ ਦੀ ਪਤਨੀ ਦਾ ਪਿੱਛਾ ਕਰ ਰਿਹਾ ਸੀ ਸ਼ਖਸ਼ ਇਹਨੂੰ ਫੜਿਆ ਗਿਆ ਇੱਕ ਫੋਨ ਵੀ ਇਹਦੇ ਤੋਂ ਫੜਿਆ ਗਿਆ ਔਰ ਉਸ ਬੰਦੇ ਨੂੰ ਵੀ ਫੜਿਆ ਗਿਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ ਕਿਉਂਕਿ ਇਹ ਤੋਂ ਫੋਨ ਵੀ ਖੋਇਆ ਗਿਆ ਔਰ ਇਹ ਸ਼ਖਸ਼ ਕੌਣ ਹੈ ਕੀ ਵੀ ਹਰਕਤ ਹੈ ਕਿਹਦੇ ਚਾਲ ਚੱਲੀ ਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ ਕਿਉਂਕਿ ਅਕਸਰ ਭਗਵਾਨ ਤਾਂ ਮਾਨ ਨੂੰ ਕਿਹਾ ਜਾਂਦਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਨਾ ਕੋਈ ਬਹੁਤ ਵੱਡਾ ਐਕਸ਼ਨ ਲਊਗਾ ਔਰ ਇਹਨਾਂ ਨੂੰ ਇਨਸਾਫ ਮਿਲ ਜੂਗਾ ਪਰ ਨਹੀਂ ਕਿਉਂਕਿ ਸਰਕਾਰ ਤਾਂ ਖੁਦ ਹੀ ਏਜੰਡੇ ਚੱਲ ਗਈ ਹੈ ਤਾਂ ਹੁਣ ਸਰਕਾਰ ਦੀ ਵੀ ਪੋਲ ਖੁੱਲ ਗਈ ਐ ਇਸ ਖਬਰ ਨੇ ਪੂਰੇ ਦੇਸ਼ ਵਿੱਚ ਪੂਰੇ ਭਾਰਤ ਵਿੱਚ ਬਲਕਿ ਪੰਜਾਬ ਵਾਸੀਆਂ ਦੇ ਵੀ ਹੋਸ਼ ਉਡਾ ਦਿੱਤੇ ਨੇ ਕਿਵੇਂ ਕਰਨਲ ਬਾਦ ਦੀ ਪਤਨੀ ਦਾ ਪਿੱਛਾ ਕਰਨ ਵਾਲਾ ਬਲਕਿ ਆਮ ਇਨਸਾਨ ਨਹੀਂ ਇਹ ਲੱਗਦਾ ਜਿਵੇਂ ਸਰਕਾਰੀ ਨੁਮਾਇੰਦਾ ਸਰਕਾਰੀ ਨੁਮਾਇੰਦਾ ਹੋ ਸਕਦਾ ਜਾਂ ਫਿਰ ਪੁਲਿਸ ਦੇ ਵਿੱਚੋਂ ਆਖਰ ਇਹ ਸ਼ਖਸ ਕੌਣ ਹੈ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ ਕਿਉਂ ਪਿੱਛਾ ਕਰ ਰਿਆ ਸੀ ਵਜ੍ਹਾ ਕੀ ਹੈ ਕਿਹਨੇ ਭੇਜਿਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਅਕਸਰ ਸਰਕਾਰ ਦੇ ਬੰਨੀ ਨਿਗਾਹ ਇਹੀ ਸੀ ਲੋਕਾਂ ਦੀ ਕਿ ਉਹਨਾਂ ਨੂੰ ਇਨਸਾਫ ਦੇਊਗੀ ਪਰ ਨਹੀਂ ਕਿਉਂਕਿ ਸੀਐਮ ਮਾਨ ਨੇ ਉਹਨਾਂ ਦੇ ਸਿਰ ਦੇ ਉੱਤੇ ਹੱਥ ਧਰ ਦਿੱਤਾ ਕਿ ਭਾਈ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ ਤੁਹਾਨੂੰ ਇਨਸਾਫ ਮਿਲ ਜੂਗਾ ਪਰ ਨਹੀਂ ਪਰ ਇਹ ਸ਼ਖਸ ਕੌਣ ਹੈ ਪਹਿਲੇ ਇਹਨਾਂ ਦੇ ਮੂੰਹੋਂ ਸੁਣਦੇ ਕਿ ਹੈ ਕੌਣ ਸੁਣੋ ਬਾਠ ਦੀ ਪਤਨੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਇੱਕ ਸ਼ਖਸ ਦੇ ਬਨੋ ਕਰਨਲ ਬਾਠ ਦੀ ਪਤਨੀ ਦਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਇਸੇ ਦੌਰਾਨ ਸਾਰਿਆਂ ਨੇ ਮਿਲ ਕੇ ਇਸ ਸ਼ਖਸ ਨੂੰ ਕਾਬੂ ਕਰ ਲਿਆ ਜਿਸ ਤੋਂ ਬਾਅਦ ਇਸ ਦੀ ਵੀਡੀਓ ਬਣਾਈ ਗਈ ਹੈ ਵੀਡੀਓ ਬਣਾ ਕੇ ਇਸ ਨੂੰ ਪੁੱਛਿਆ ਜਾ ਰਿਹਾ ਕਿ ਆਖਰ ਉਹ ਕੌਣ ਹੈ ਕਿਸ ਦੇ ਲਈ ਕੰਮ ਕਰ ਰਿਹਾ ਹੈ ਕਿਉਂ ਲਗਾਤਾਰ ਜੋ ਹੈ ਕਰਨਲ ਬਾਠ ਦੀ ਪਤਨੀ ਦੀ ਕੈਪਚਰਿੰਗ ਜਿਹੜੀ ਹੈ ਉਹ ਇਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਇਸ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਆ ਉਹ ਇਸ ਸ਼ਖਸ ਦੇ ਕੋਲੋਂ ਕੀਤੇ ਜਾ ਰਹੇ ਨੇ ਪਰ ਫਿਲਹਾਲ ਤੁਹਾਨੂੰ ਉਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਜਿਸ ਤਸਵੀਰ ਦੇ ਵਿੱਚ ਇਹ ਸ਼ਖਸ ਵਾਈਟ ਸ਼ਰਟ ਦੇ ਵਿੱਚ ਨਜ਼ਰ ਆ ਰਿਹਾ ਇਹੇ ਸ਼ਖਸ ਹੈ ਜੋ ਕਰਨਲ ਬਾਠ ਦੀ ਪਤਨੀ ਦਾ ਪਿੱਛਾ ਕਰ ਰਿਹਾ ਸੀ ਔਰ ਇਸੇ ਸ਼ਖਸ ਨੂੰ ਮੌਕੇ ਤੇ ਹੀ ਸੁਰੱਖਿਆ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਉਹ ਕਾਬੂ ਕੀਤਾ ਗਿਆ ਇਸ ਸ਼ਖਸ ਤੋਂ ਹੁਣ ਪੁੱਛਗਿਛ ਕੀਤੀ ਜਾ ਰਹੀ ਹੈ ਇਸ ਦਾ ਮੋਬਾਈਲ ਫੋਨ ਤੱਕ ਖੋਲਿਆ ਗਿਆ ਤੇ ਜਦੋਂ ਉਸ ਮੋਬਾਈਲ ਫੋਨ ਨੂੰ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਦਿੱਤੇ ਗਏ ਬਿਆਨ ਜਾਂ ਕੀਤੀਆਂ ਗਈਆਂ ਪ੍ਰੈਸ ਕਾਨਫਰੰਸਾਂ ਜਿਹੜੀਆਂ ਨੇ ਉਹ ਇਸ ਦੇ ਮੋਬਾਈਲ ਦੇ ਵਿੱਚੋਂ ਮਿਲਿਆ ਨੇ ਤਾਂ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜੁਟ ਗਈ ਹੈ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ ਕਿ ਆਖਰ ਇਹ ਸ਼ਖਸ ਕੌਣ ਹੈ ਕਿਸ ਦੇ ਕਹਿੰਦੇ ਇਸ ਦੇ ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀ ਜਾਂ ਕੈਪਚਰਿੰਗ ਕੋ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਲਗਾਤਾਰ ਜਿਸ ਤਰੀਕੇ ਦੀਆਂ ਤਸਵੀਰਾਂ ਇਸ ਦੇ ਫੋਨ ਦੇ ਵਿੱਚੋਂ ਮਿਲੀਆਂ ਨੇ ਜ਼ਾਹਿਰ ਹੈ ਕਿ ਕਰਨਲ ਬਾਠ ਪਟਿਆਲਾ ਦੇ ਵਿੱਚ ਪਟਿਆਲਾ ਦਾ ਜਿਹੜਾ ਮਾਮਲਾ ਹੈ ਉਹ ਬਹੁਤ ਚਰਚਿਤ ਮਾਮਲਾ ਹੁਣ ਹੋ ਚੁੱਕਿਆ ਹੈ ਕਿਉਂਕਿ ਕਰਨਲ ਪਾਟ ਤੇ ਉਹਨਾਂ ਦੇ ਬੇਟੇ ਦੇ ਕੁੱਟਮਾਰ ਤੋਂ ਬਾਅਦ ਲਗਾਤਾਰ ਉਹਨਾਂ ਦੇ ਪਤਨੀ ਹੀ ਜਿਹੜੇ ਨੇ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਹਰ ਜਗ੍ਹਾ ਜਾ ਰਹੇ ਨੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਡੀਸੀ ਨੂੰ ਮਿਲ ਰਹੇ ਨੇ ਇੱਥੋਂ ਤੱਕ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ ਸਿਆਮਾਨ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਗ੍ਰਹਿ ਮੰਤਰੀ ਅਮਿਤ ਚਾਹ ਦੇ ਨਾਲ ਮੁਲਾਕਾਤ ਕਰਨ ਦੀ ਇੱਛਾ ਤੱਕ ਵੀ ਜਤਾ ਚੁੱਕੇ ਨੇ ਤਾਂ ਲਗਾਤਾਰ ਕੁੱਟਮਾਰ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰ ਰਹੇ ਉਹਨਾਂ ਦੇ ਪਤਨੀ ਜਿਹੜੇ ਨੇ ਹੁਣ ਉਹਨਾਂ ਦੇ ਵੱਲੋਂ ਇਸ ਸ਼ਖਸ ਨੂੰ ਜਿਹੜਾ ਉਹ ਫੜਿਆ ਗਿਆ ਹੈ ਔਰ ਪੁੱਛਗਿਛ ਕੀਤੀ ਜਾ ਰਹੀ ਹੈ ਕਿ ਆਖਰ ਇਹ ਸ਼ਖਸ ਕੌਣ ਹੈ ਜਿਸ ਦੇ ਵੱਲੋਂ ਇਹਨਾਂ ਦਾ ਪਿੱਛਾ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਸੀ ਤਾਂ ਵੀਡੀਓ ਦੇ ਵਿੱਚ ਉਹ ਪੂਰੀ ਗੱਲਬਾਤ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਕਿਵੇਂ ਇਹਨਾਂ ਤੋਂ ਹੁਣ ਪੁੱਛਗਿਛ ਕੀਤੀ ਜਾ ਰਹੀ ਹੈ ਤੇ ਵਿਅਕਤੀ ਕੀ ਕੁਝ ਕਹਿ ਰਿਹਾ ਹੈ

तो ने देख लिया इसमें रिकॉर्डिंग की थी और आई डी तो किसी का फोन भी कुछ आ रहा है इसमें किसी का बंदा भेजा हुआ है आप आपका नाम क्या है बताइए नाम क्या आपका नाम क्या है आपका नाम क्या है

ਉਹਦੇ ਵਿੱਚ ਪੂਰੀ ਡਿਟੇਲ ਆ ਉਸ ਦੀ ਕਿਹਨੇ ਭੇਜਿਆ ਮਾਮਲਾ ਕੀ ਹੈ ਕਿਉਂਕਿ ਅਕਸਰ ਸਰਕਾਰ ਦੇ ਉੱਤੇ ਵੀ ਸ਼ੱਕ ਜਾਹਿਰ ਹੁੰਦਾ ਕਿ ਜਦੋਂ ਸੀਐਮ ਮਾਨ ਨੇ ਪਹਿਲੀ ਦਫਾ ਇਹ ਗੱਲ ਕਹਿ ਦਿੱਤੀ ਸੀ ਉਹਨਾਂ ਦੇ ਸਿਰ ਦੇ ਉੱਤੇ ਹੱਥ ਧਰ ਕੇ ਕਿ ਤੂੰ ਦੇਸ਼ ਦੀ ਬੇਟੀ ਆ ਤੁਹਾਡੇ ਨਾਲ ਅਸੀਂ ਇਨਸਾਫ ਕਰਾਂਗੇ ਯਾਨੀ ਤੁਹਾਨੂੰ ਇਨਸਾਫ ਦਵਾਇਆ ਜਾਊਗਾ ਪਰ ਦੂਸਰੇ ਪਾਸੇ ਭਗਵੰਤ ਮਾਨ ਸਰਕਾਰ ਕੋਈ ਵੀ ਐਕਸ਼ਨ ਨਹੀਂ ਲੈਂਦੀ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਬਹੁਤ ਵੱਡੀ ਖਬਰ ਨਿਕਲ ਕੇ ਆਉਂਦੀ ਹੈ ਕਿ ਉਹਨਾਂ ਦੀ ਘਰ ਵਾਲੀ ਦਾ ਪਿੱਛਾ ਕੀਤਾ ਜਾ ਰਿਹਾ ਯਾਨੀ ਤੇ ਇਹਨਾਂ ਕਰਨਲ ਦੇ ਸੰਦੂ ਨੂੰ ਪਹਿਲਾਂ ਇੱਕ ਚੇਤਾਵਨੀ ਆਉਂਦੀ ਹੈ ਇੱਕ ਪੁਲਿਸ ਮੁਲਾਜ਼ਮ ਦੇ ਦੁਆਰਾ ਕਿ ਤੁਹਾਡੀ ਗੱਡੀ ਦੇ ਵਿੱਚ ਅਸਲਾ ਰੱਖਿਆ ਜਾ ਸਕਦਾ ਜਾਂ ਤੁਹਾਨੂੰ 6-6 ਸ਼ਾਟ ਮਾਮਲੇ ਦੇ ਵਿੱਚ ਅਰੈਸਟ ਕੀਤਾ ਜਾ ਸਕਦਾ ਤਾਂ ਉਹਨਾਂ ਨੂੰ ਪਹਿਲੇ ਹੀ ਯਾਨੀ ਇੱਕ ਤਰ੍ਹਾਂ ਦਾ ਅਗਾਹ ਕਰ ਦਿੱਤਾ ਸੀ ਕਿ ਤੁਹਾਡੇ ਨਾਲ ਕੋਈ ਘਟਨਾ ਵਾਪਰ ਸਕਦੀ ਹੈ ਐਸੇ ਹੀ ਪ੍ਰਕਾਰ ਇੱਕ ਬੰਦਾ ਆਉਂਦਾ ਤਾਂ ਉਹ ਹਿੰਦੀ ਬੋਲ ਰਿਹਾ ਉਹਨੂੰ ਪੁੱਛਿਆ ਜਾ ਰਿਹਾ ਕਿ ਤੈਨੂੰ ਕਿਹਨੇ ਭੇਜਿਆ ਕਰਨਲ ਬਾੜ ਦੀ ਪਤਨੀ ਪੁੱਛ ਰਹੀ ਹੈ ਤਾਂ ਮੌਕੇ ਤੇ ਉਹਨੂੰ ਫੜ ਲਿਆ ਗਿਆ ਉਹਦਾ ਫੋਨ ਵੀ ਫੜ ਲਿਆ ਗਿਆ ਤਾਂ ਹੁਣ ਤੁਸੀਂ ਇੱਥੇ ਵੇਖੋ ਪੰਜਾਬ ਦੀ ਸਰਕਾਰ ਆਪਣੇ ਦੋਸ਼ੀਆਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉਹਨਾਂ ਦੇ ਡੈਕਸ਼ਨ ਲੈਣਾ ਨਹੀਂ ਪਰ ਇੱਕ ਹੋਰ ਨਮੂਨਾ ਪੇਸ਼ ਕਰ ਦਿੱਤਾ ਕਿ ਤੁਹਾਡੇ ਨਾਲ ਅਸੀਂ ਕੀ ਕੁਝ ਕਰ ਸਕਦੇ ਆ ਸਿੱਧਾ ਇਹ ਕਹਿ ਸਕਦੇ ਜਿਵੇਂ ਇਹ ਡਰਾਉਣ ਦੀ ਚਾਲ ਹੈ ਇੱਕ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਹੈ ਇਹਦੇ ਪਿੱਛੇ ਕੁਝ ਵੀ ਹੋ ਸਕਦਾ ਜਦੋਂ ਬੰਦਾ ਇੱਕ ਬੰਦਾ ਉਹਨਾਂ ਦੇ ਪਿੱਛੇ ਪਹੁੰਚ ਸਕਦਾ ਤਾਂ ਉਹਨਾਂ ਨੂੰ ਕੁਝ ਵੀ ਕਰਵਾ ਸਕਦਾ ਗੱਡੀ ਦੇ ਵਿੱਚ ਕੋਈ ਬੰਬ ਧਮਾਕਾ ਜਾਂ ਫਿਰ ਕੋਈ ਹਥਿਆਰ ਕੁਝ ਵੀ ਕਰ ਸਕਦੀ ਹੈ ਸਰਕਾਰ ਕਿਗੇ ਇਹ ਗੱਲ ਮੈਂ ਨਹੀਂ ਇਹ ਗੁਰਤੇਜ ਸਿੰਘ ਢਿੱਲੋਂ ਦੇ ਬਿਆਨ ਨੇ ਕਿ ਮੇਰੀ ਗੱਡੀ ਨੂੰ ਮੈਂ ਵਾਰ-ਵਾਰ ਚੈੱਕ ਕਰਵਾਉਣਾ ਔਰ ਵਾਰ-ਵਾਰ ਨਜ਼ਰ ਰੱਖੀ ਜਾਂਦੀ ਹੈ ਕਿਵੇ ਸਰਕਾਰ ਇੰਨੀ ਨਖਿੱਦੀ ਹੋ ਗਈ ਹੈ ਇੰਨੀ ਜਾਣਬ ਹੋ ਗਈ ਹੈ ਇਨਸਾਫ ਛੱਡੋ ਉਲਟਾ ਯਾਨੀ ਉਹਦੇ ਉੱਤੇ ਜ਼ੁਲਮ ਹੋਣ ਲੱਗ ਗਿਆ ਤਾਂ ਹੁਣ ਇਹ ਕੇਸ ਆ ਜਿਹੜਾ ਇਹ ਕੇਸ ਮੈਨੂੰ ਆਇਆ ਲੱਗਦਾ ਵੀ ਜਾਂ ਤਾਂ ਹਾਈ ਕੋਰਟ ਤੇ ਜਾਂ ਫਿਰ ਭਾਈ ਆਰਮੀ ਇਹ ਦੋਵੇਂ ਤਰ੍ਹਾਂ ਦੇ ਵਿੱਚੋਂ ਕੇ ਸਲਝੂਗਾ ਤੇ ਨਹੀਂ ਇਹ ਕੇਸ ਦੀ ਕੋਈ ਵੀ ਸ਼ਾਨਵੀਰ ਮੈਨੂੰ ਨਹੀਂ ਲੱਗਦਾ ਸਰਕਾਰ ਕਰੂਗੀ ਜਾ ਫਿਰ सीबीआई ਹੈ सीबीआई ਤੇ ਨਜ਼ਰਾਂ ਟਿੱਗੀਆਂ ਹੋਈਆਂ ਪੂਰੇ ਪੰਜਾਬ ਦੀਆਂ ਪੂਰੇ ਦੇਸ਼ ਦੀਆਂ ਔਰ ਸਾਡੀ ਜਨਤਾ ਦੀਆਂ ਜਨਤਾ ਵੀ ਚਾਹੁੰਦੀ ਹੈ ਕਿ ਇਹ ਕੇਸ ਹੈ ਜਿਹੜਾ सीबीआई ਦੇ ਹੱਥ ਜਾਣਾ ਚਾਹੀਦਾ ਕਿਉਂਕਿ ਕਰਨਲ ਬਾਠ ਨੂੰ ਇਨਸਾਫ ਮਿਲਣ ਦੀ بجائے ਉਹਨਾਂ ਦੇ ਪਰਿਵਾਰ ਦਾ ਪਿੱਛਾ ਕੀਤਾ ਜਾ ਰਿਹਾ ਉਹਨਾਂ ਦੇ ਨਾਲ ਬਹੁਤ ਵੱਡਾ ਅਰਹਣੀ ਹੋ ਸਕਦੀ ਹੈ ਅੱਜ ਜਿਵੇਂ ਮੰਨ ਲਓ ਉਹਨਾਂ ਦੀ ਡਿਟੇਲ ਇਹਨਾਂ ਤੱਕ ਪਹੁੰਚਦੀ ਹੈ ਇੱਕ ਇੱਕ ਡੇਟਾ ਉਹਨਾਂ ਦੇ ਫੋਨ ਦੇ ਵਿੱਚ ਫੜਿਆ ਗਿਆ ਜੇਕਰ ਕੋਈ ਬੰਦਾ ਉਹਨਾਂ ਤੱਕ ਪਹੁੰਚ ਗਏ ਉਹਨਾਂ ਦਾ ਪਿੱਛਾ ਕਰ ਰਿਹਾ ਤਾਂ ਫਿਰ ਉਹਨਾਂ ਦੇ ਉੱਤੇ ਕੋਈ ਅਟੈਕ ਵੀ ਹੋ ਸਕਦਾ ਹੈ ਕੋਈ ਵੱਡੀ ਗੱਲ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ ਤਾਂ ਹੁਣ ਇੱਥੇ ਹਾਈ ਕੋਰਟ ਨੂੰ ਔਰ ਸੀਬੀਆਈ ਨੂੰ ਔਰ ਆਰਮੀ ਨੂੰ ਇਹਨਾਂ ਤਿੰਨੇ ਧਿਰਾਂ ਨੂੰ ਬਹੁਤ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ ਤਾਂ ਕਿ ਪੰਜਾਬ ਦੇ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ ਨੇ ਜੋ ਉਹਨਾਂ ਦੇ ਪਰਿਵਾਰ ਨਾਲ ਲਗਾਤਾਰ ਧੱਕਾ ਚੱਲ ਰਿਹਾ ਹੈ ਔਰ ਦੋ ਤਾਕਤ ਹੋਰ ਵੀ ਅਪਡੇਟ ਦੇਣੀ ਹੈ ਦੋ ਫੌਜੀ ਨੇ ਬਲਾਡੇ ਦੇ ਉਹਨਾਂ ਦੋਵੇਂ ਭਰਾਵਾਂ ਦਾ ਪੂਰਾ ਪੰਜਾਬ ਸਾਥ ਨਹੀਂ ਦੇ ਰਿਹਾ ਇੱਕ ਵੀ ਪੰਜਾਬੀ ਨਹੀਂ ਨਾਲ ਖੜਿਆ ਤਾਂ ਅੱਜ ਉਹ ਹੀ ਫੌਜੀ ਦੋਨੇ ਭਰਾ ਰੋ ਰਹੇ ਨੇ ਧਰਨੇ ਤੇ ਬਿਠਾ ਕੇ ਉਹਨਾਂ ਨੂੰ ਲੋਕ ਚਲੇ ਗਏ ਨੇ ਤੇ ਅੱਜ ਉਹ ਦੋਨੇ ਇਕੱਲੇ ਰਹਿ ਗਏ ਨੇ ਇੱਕ ਉਹਨਾਂ ਦੀ ਮਾਂ ਗਈ ਤਿੰਨੇ ਹੀ ਰਹਿ ਗਏ ਨੇ ਤਾਂ ਪੰਜਾਬੀਆਂ ਨੂੰ ਅਪੀਲ ਹੈ ਬਈ ਬਲਾਡੇ ਵਾਲਿਆਂ ਦੇ ਜਿੰਨੇ ਵੀ ਕੋਈ ਸਹਿਚਾਰ ਤੁਹਾਡਾ ਕਿਤੇ ਲੱਗ ਭਾਵੇਂ ਸਮਝਣਾ ਵੀ ਏਰੀਆ ਪੈਂਦਾ ਤਾਂ ਬਲਾਡੇ ਵਾਲੇ ਏਰੀਆ ਵਾਲਿਆਂ ਨੂੰ ਸਾਰਿਆਂ ਨੂੰ ਅਪੀਲ ਹੈ ਖਾਸ ਕਰਕੇ ਪੰਜਾਬੀਆਂ ਨੂੰ ਵੀ ਭਾਈ ਉਹਨਾਂ ਦਾ ਸਾਥ ਦੇਣਾ ਜ਼ਰੂਰੀ ਹੈ ਕਿਉਂਕਿ ਉਹ ਬੰਦੇ ਬਹੁਤ ਜ਼ਿਆਦਾ ਪੀੜਾ ਦੇ ਵਿੱਚ ਨੇ ਉਹ ਵੀ ਇੱਕ ਫੌਜੀ ਉਹਨਾਂ ਦਾ ਕਹਿਣਾ ਹੈ ਕਿ ਕਰਨਲ ਦਾ ਕੇਸ ਆ ਜਿਹੜਾ ਇਹਦੇ ਵਿੱਚ ਤਾਂ ਹਰ ਕੋਈ ਯੋਗਦਾਨ ਦੇ ਰਿਹਾ ਪਰ ਸਾਡੇ ਨਾਲ ਨਹੀਂ ਖੜ ਰਿਹਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈੱਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ